ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰੇ ਜਣੇ ਤੁਸੀਂ ਘੈਂਟ ਹੋਵੋਗੇ ਫਰੈਂਡਸ। ਤੇ ਆਪਾਂ ਸਟਾਰਟ ਕਰਦੇ ਹਾਂ ਅੱਜ ਘੈਂਟ ਜਿਹਾ ਵਲੌਗ। ਤੇ ਆਪਾਂ ਹੋ ਰਹੇ ਹਾਂ ਰੈਡੀ ਤੇ ਫਸਟ ਟਾਈਮ ਮੈਂ ਕਰ ਰਹੀ ਹਾਂ ਮੇਕਅਪ। ਦੇਖ ਲਓ, ਵੈਸੇ ਤਾਂ ਮੈਂ ਕੁਛ ਇੰਨਾ ਕੁਛ ਲਗਾਇਆ ਨਹੀਂ ਹੈਗਾ, ਆਈਲਾਈਨਰ ਲਗਾ ਰਹੀ ਹਾਂ। ਸਹੀ ਹੈ, ਬਲੈਕ ਨਾਲ ਸੋਹਣੀ ਲੱਗ ਰਹੀ ਹੈ। ਆਪਾਂ ਹੋ ਰਹੇ ਹਾਂ ਜੀ ਰੈਡੀ ਕਿਉਂਕਿ ਅਸੀਂ, ਟਾਈਮ ਕੀ ਹੋ ਗਿਆ? ਟਾਈਮ ਕੀ ਹੋ ਗਿਆ? 6 ਜਾਂ 6:15 ਦਾ ਟਾਈਮ, 6:30 ਵਜੇ ਦਾ ਟਾਈਮ ਹੋਊਗਾ ਸ਼ਾਮ ਦੇ। ਅਸੀਂ ਬਠਿੰਡੇ ਲੱਗਿਆ ਹੋਇਆ ਮੇਲਾ, ਅਸੀਂ ਉੱਥੇ ਜਾ ਰਹੇ ਹਾਂ ਅੱਜ, ਤਾਂ ਕਰਕੇ ਰੈਡੀ ਸ਼ੈਡੀ ਹੋ ਰਹੇ ਹਾਂ। ਆਈਜ਼ ਮੇਕਅਪ ਆਪਣਾ ਹੋ ਗਿਆ, ਆਪਾਂ ਲਗਾ ਲਿਆ ਆਈਲਾਈਨਰ। ਸਿੰਪਲ ਜਿਹੀ ਲੁੱਕ ਅਸੀਂ ਰੱਖਦੇ ਹਾਂ, ਕੋਈ ਬਾਤ। ਹੁਣ ਆਪਾਂ ਲਿਪਸਟਿਕ ਕਿਹੜੀ ਲਾਈਏ, ਕਿਹੜੀ ਲਾਈਏ? ਆਹ ਲਾ ਲੈ, ਨਿਊਡ ਸ਼ੇਡ। ਆਪਾਂ ਲਗਾ ਲਈ ਜੀ ਲਿਪਸਟਿਕ। ਆਪਣੇ ਹੇਅਰ ਰਹਿੰਦੇ ਹਜੇ। ਬਸ ਹੇਅਰ ਰਹਿ ਗਏ। ਹੇਅਰ ਦਾ ਕੀ ਬਣਾਈਏ?
ਹੇਅਰ ਦਾ ਬਣਾ ਲਓ ਕੋਈ, ਪੈਂਟ ਪੁੰਟ ਵੀ ਪਾ ਲੈਣਾ।
ਮੀਤ ਦੀ ਤਾਂ ਆਊਟਫਿਟ ਹੀ ਨਹੀਂ ਲੋਟ ਆ ਰਹੀ, ਕਦੇ ਕਿਹੜੀ ਸ਼ਰਟ ਚੇਂਜ ਕਰਕੇ, ਕਦੇ ਕਿਹੜੀ।
ਆਹ ਸ਼ਰਟ, ਪੈਂਟ, ਇਹ ਨਾ ਦੂਜੀ ਪਾ ਲੈਣਾ।
ਸਟ੍ਰੇਟਨਰ ਤੇ ਮਾਰ ਲਾ ਮਾੜਾ ਜਿਹਾ, ਵਾਲ ਜੇ ਫਰੰਟ ਤੋਂ ਸਿੱਧੇ ਹੋ ਜਾਣਗੇ। ਖੁੱਲ੍ਹੇ ਛੱਡਣੇ ਆ ਮੈਂ, ਹੈਂ। ਹੁਣ ਅਸੀਂ ਲਗਾ ਲਈਏ ਸਟ੍ਰੇਟਨਰ। ਆਹ ਵਾਲ ਨਾ ਜਿਹੜੇ ਆ ਸਟ੍ਰੇਟ ਜੇ ਕਰ ਲਈਏ, ਕਿਉਂਕਿ ਮੈਂ ਓਪਨ ਹੀ ਰੱਖਣੇ ਆ ਹੇਅਰ, ਸੋ ਤਾਂ ਕਰਕੇ ਲਗਾ ਲਈਏ ਫਿਕਸਰ ਫੇਸ ਤੇ।
ਕੜੀ ਹੋ ਜਾਂਦੀ ਹੈ।
ਕਾਲੇ ਜਾਣੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀਏ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਆਪਾਂ ਤੁਹਾਨੂੰ ਰੈਡੀ ਹੋ ਕੇ ਜਾਂ ਤੁਹਾਨੂੰ ਮੇਲੇ ਤੋਂ ਬਾਅਦ। Bye bye.